ਸੰਘਣੀ ਧੁੰਦ ਨੇ ਕਈ ਹਾਦਸੇ ਕਰਵਾਏ ਹਨ। ਜੇਕਰ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਜਿਹੜੀ ਧੁੰਦ ਹੈ ਉਹ ਬਠਿੰਡਾ ਦੇ ਵਿੱਚ ਪੈ ਰਹੀ ਹੈ ਤੇ ਬੀਤੀ ਰਾਤ ਬਠਿੰਡਾ ਦੇ ਭੁੱਚੋ ਟੋਲ ਪਲਾਜ਼ਾ ਦੇ ਨੇੜੇ ਇੱਕ ਸੜਕ ਹਾਦਸਾ ਹੋਇਆ। ਉਸ ਤੋਂ ਬਾਅਦ ਅੱਜ ਸਵੇਰੇ ਇੱਕ ਸੜਕ ਹਾਦਸਾ ਭੁੱਚੋ ਰੋਡ ਤੇ ਹੀ ਹੋਇਆ ਅਤੇ ਇੱਕ ਹਾਦਸਾ ਜਿਹੜਾ ਅ, ਬਠਿੰਡਾ ਮਲੋਟ ਰੋਡ ਦੇ ਉੱਪਰ ਹੋਇਆ, ਜਿਸ ਦੇ ਵਿੱਚ ਕੀ ਅ, ਦੱਸਿਆ ਜਾ ਰਿਹਾ ਹੈ ਕਿ ਜਿਹੜਾ ਭੁੱਚੋ ਰੋਡ ਤੇ ਹਾਦਸਾ ਹੋਇਆ ਕਾਰ ਦਾ, ਉਸ ਦੇ ਵਿੱਚ ਅ, ਵਿਦਿਆਰਥੀ ਵੀ ਇੱਕ ਸਵਾਰ ਸੀ ਅਤੇ ਅ, ਕੈਬ ਕਰਕੇ ਉਹ ਜਿਹੜੇ ਵਿਅਕਤੀ ਨੇ ਉਹ ਆ ਰਹੇ ਸੀ ਤਾਂ ਖੜੇ ਟਰੱਕ ਦੇ ਵਿੱਚ ਜਿਹੜੀ ਕਾਰ ਉਹ ਵੱਜ ਗਈ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਅ, ਇੱਕ ਹਾਦਸਾ ਸਵੇਰੇ ਹੋਇਆ ਜਿਸ ਦੇ ਵਿੱਚ ਟਰੈਕਟਰ ਟਰਾਲੀ ਅ, ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਕਿ ਡਰਾਈਵਰ ਸੜਕ ਪਾਰ ਕਰਦੇ ਸਮੇਂ ਕਿਸੇ ਵਹੀਕਲ ਦੀ ਚਪੇਟ ਦੇ ਵਿੱਚ ਆ ਗਿਆ ਤੇ ਉਸ ਦੀ ਵੀ ਜਿਹੜੀ ਮੌਤ ਉਹ ਮੌਕੇ ਤੇ ਹੀ ਹੋ ਗਈ। ਸੋ ਅ, ਵੱਖ-ਵੱਖ ਜਿਹੜੇ ਹਾਦਸੇ ਨੇ, ਕਰੀਬ ਤਿੰਨ ਹਾਦਸੇ ਹੁਣ ਤੱਕ ਜਿਹੜੇ ਅ, ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਕੀ ਕਿ ਦੋ ਲੋਕਾਂ ਦੀ ਜਿਹੜੀ ਮੌਤ ਵੀ ਹੋਈ ਦੱਸੀ ਜਾ ਰਹੀ ਹੈ। ਅ, ਜ਼ਖਮੀਆਂ ਨੂੰ ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵੱਲੋਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਸੰਸਥਾ ਦੇ ਪ੍ਰਧਾਨ ਸੋਨੂ ਮਹੇਸ਼ਵਰੀ ਤੋਂ ਹੀ।
ਬਿਲਕੁਲ, ਰਾਤ ਜਿੱਥੇ ਆਪਣਾ ਭੁੱਚੋ ਟੋਲ ਪਲਾਜ਼ਾ ਹੈਗਾ, ਟੋਲ ਪਲਾਜ਼ਾ ਟੱਪਣ ਸਾਰ ਹੀ ਉੱਥੇ ਬਹੁਤ ਭਿਆਨਕ ਹਾਦਸਾ ਹੋਇਆ। ਸੜਕ ਦੇ ਉੱਤੇ ਇੱਕ ਟਰੱਕ ਜਿਹੜਾ ਜਾ ਰਿਹਾ ਸੀਗਾ, ਉਹਦੇ ਪਿੱਛੇ ਬੜੀ ਤੇਜ਼ ਰਫ਼ਤਾਰ ਇੱਕ ਕਾਰ ਆਈ ਤੇ ਉਹ ਕਾਰ ਜਿਹੜੀ ਆ ਟਰੱਕ ਦੇ ਪਿੱਛੇ ਵੱਜੀ, ਕਿਉਂਕਿ ਸੰਘਣੀ ਧੁੰਦ ਸੀ, ਦਿਖ ਕੁਛ ਰਿਹਾ ਨਹੀਂ ਸੀਗਾ, ਵਿਜ਼ੀਬਿਲਟੀ ਜ਼ੀਰੋ ਸੀਗੀ। ਰਫ਼ਤਾਰ ਤੇਜ਼ ਹੋਣ ਕਰਕੇ ਉਹਨੂੰ ਟਰੱਕ ਦਾ ਪਤਾ ਨਹੀਂ ਲੱਗਿਆ ਕਾਰ ਵਾਲੇ ਨੂੰ, ਤੇ ਉਸਨੇ ਐ ਸਮਝ ਲਓ ਵੀ ਅੱਧੇ ਨਾਲੋਂ ਵੱਧ ਕਾਰ ਜਿਹੜੀ ਹੈ ਟਰੱਕ ਦੇ ਵਿੱਚ ਅੰਦਰ ਵੜ ਗਈ ਤੇ ਕਾਰ ਬੁਰੀ ਤਰੀਕੇ ਦੇ ਨਾਲ ਛਤੀਗ੍ਰਸਤ ਹੋ ਗਈ, ਡੱਬਾ ਹੀ ਬਣ ਗਈ, ਕਾਰ ਦਾ ਤਾਂ ਡੱਬਾ ਹੀ ਬਣ ਗਿਆ ਜੀ। ਜਿਹਦੇ ਨਾਲ ਕਾਰ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਕਾਰ ਦੇ ਵਿੱਚ ਹੀ ਫਸ ਗਿਆ ਤੇ ਬੁਰੀ ਤਰੀਕੇ ਨਾਲ ਜ਼ਖਮੀ ਹੋ ਗਿਆ। ਜਿਹੜਾ ਨਾਲ ਕੰਡਕਟਰ ਸਾਈਡ ਤੇ ਮੁੰਡਾ ਬੈਠਾ ਸੀਗਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਇਲਾਵਾ ਦੋ ਸਵਾਰੀਆਂ ਪਿੱਛੇ ਬੈਠੀਆਂ ਸੀਗੀਆਂ, ਉਹਦੇ ਵਿੱਚੋਂ ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਹੜਾ ਕਿ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਇੱਕ ਮੁੰਡਾ। ਉਹਦੇ ਚੋਂ ਇੱਕ ਦਾ ਨਾਮ ਵੰਸ਼ ਵਧਵਾ, ਜਿਹੜਾ ਕਿ ਸੀਰੀਅਸ ਹੈ ਬਹੁਤ ਜ਼ਿਆਦਾ, ਤੇ ਇੱਕ ਦਾ ਨਾਮ ਵੰਸ਼ ਸਿੰਗਲਾ, ਜਿਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਤੇ ਇੱਕੋ ਜਿਹੜਾ ਡਰਾਈਵਰ ਸੀਗਾ, ਡਰਾਈਵਰ ਦੱਸ ਰਹੇ ਹੈਗੇ ਵੀ ਉਹ ਬਲਾ ਬਲਾ ਐਪ ਵਾਲਾ ਸੀਗਾ, ਜਿਹੜੀ ਐਪ ਦੇ ਵਿੱਚ ਉਹ ਪ੍ਰਾਈਵੇਟ ਕਾਰਾਂ ਵਾਲੇ ਜਿਹੜੇ ਲੋਕ ਮੌਕੇ ਤੋਂ ਸਵਾਰੀਆਂ ਚੱਕਦੇ ਹੈਗੇ ਆ। ਤੇ ਬੜਾ ਹੀ ਮੇਜਰ ਐਕਸੀਡੈਂਟ ਸੀਗਾ। ਮੌਕੇ ਦੇ ਉੱਤੇ ਅਸੀਂ ਬਾਈ ਚਾਂਸ ਹੀ ਕੋਈ ਆਪਦੇ ਕੰਮ ਤੋਂ ਚੰਡੀਗੜ੍ਹ ਤੋਂ ਵਾਪਸ ਆ ਰਹੇ ਸੀ ਤੇ ਜਦੋਂ ਅਸੀਂ ਇਹ ਹਾਦਸਾ ਦੇਖਿਆ ਤਾਂ ਮੇਰੇ ਨਾਲ ਮੇਰੇ ਚਾਰ ਵਲੰਟੀਅਰ ਹੋਰ ਸੀਗੇ। ਅਸੀਂ ਮਿਲ ਕੇ ਉੱਥੇ ਡੇਢ ਦੋ ਘੰਟੇ ਦੀ ਮਿਹਨਤ ਲਗਾ ਕੇ ਲੋਕਾਂ ਦੀ ਕਾਫੀ ਹੈਲਪ ਕੀਤੀ। ਉੱਥੇ ਸਟੀਅਰਿੰਗ ਵਗੈਰਾ ਦੇ ਵਿੱਚ ਰੱਸੀਆਂ ਪਾਈਆਂ ਤੇ ਟਰੱਕ ਦੇ ਨਾਲ ਟੋਚਨ ਪਾ ਕੇ ਕਾਰ ਪੱਟੀ, ਬਾਹਰ ਕੱਢੀ ਅਸੀਂ, ਤੇ ਉਹ ਬੰਦੇ ਨੂੰ ਅਸੀਂ ਬਾਹਰ ਕੱਢ ਕੇ ਉੱਥੇ ਐਂਬੂਲੈਂਸ ਉੱਥੇ ਆਈ ਹੋਈ ਸੀ ਆਦੇਸ਼ ਹਸਪੀਟਲ ਦੀ, ਉਸ ਐਂਬੂਲੈਂਸ ਦੇ ਵਿੱਚ ਅਸੀਂ ਭੇਜ ਕੇ ਉਸ ਨੂੰ ਰੈਫਰ ਕੀਤਾ ਗਿਆ ਉੱਥੋਂ ਦੀ। ਹੁਣ ਉਹ ਫਿਲਹਾਲ ਡੀਐਮਸੀ ਰੈਫਰ ਹੈ ਤੇ ਹਾਲਤ ਬਹੁਤ ਸੀਰੀਅਸ ਬਣੀ ਹੋਈ ਹੈ ਉਸ ਦੀ।
ਪਤਾ ਲੱਗ ਸਕਿਆ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਇੱਧਰ ਕਿਵੇਂ ਆਏ?
ਆ ਇਹ ਨਾ ਜਿਹੜਾ ਇੱਕ ਵੰਸ਼ ਵਧਵਾ ਹੈਗਾ ਤੇ ਵੰਸ਼ ਸ- ਇੱਕ ਸਿੰਗਲਾ ਹੈਗਾ, ਵੰਸ਼ ਸਿੰਗਲਾ ਨਈ ਬਸਤੀ ਦਾ ਰਹਿਣ ਵਾਲਾ ਹੈਗਾ, ਜਿਹੜਾ ਕਿ ਇੱਥੇ ਉਹ ਚੰਡੀਗੜ੍ਹ ਯੂਨੀਵਰਸਿਟੀ ਪੜ੍ਹਦਾ ਸੀਗਾ ਤੇ ਇੱਥੇ ਬਸੰਤ ਮਨਾਉਣ ਦੇ ਲਈ ਉਹ ਆ ਰਿਹਾ ਸੀਗਾ ਜਵਾਕ। ਤੇ ਬਾਕੀ ਜਿਹੜਾ ਇਹ ਨਾਲ ਦੇ ਜਿਹੜੇ ਇੱਕ ਮੁੰਡਾ ਹੋਰ ਹੈ, ਉਹਦਾ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੇ ਬਲਾਬਲਾ ਐਪ ਵਾਲੇ ਹੁੰਦੇ ਆ, ਇਹਦੇ ਵਿੱਚ ਕੋਈ ਸਵਾਰੀ ਕਿੱਥੋਂ ਦੀ ਹੁੰਦੀ ਹੈ, ਕੋਈ ਕਿੱਥੋਂ ਦੀ ਹੁੰਦੀ ਹੈਗੀ। ਉਹ ਐਪ ਦੇ ਨਾਲ ਭਰ ਕੇ ਤੇ ਲੋਕ ਉਹ ਚਲਾਉਂਦੇ ਹੈਗੇ ਆ। ਜਿਹੜਾ ਡਰਾਈਵਰ ਸੀਗਾ, ਉਹਦੀ ਬਹੁਤ ਹੀ ਜ਼ਿਆਦਾ ਡਰਿੰਕ ਕੀਤੀ ਹੋਈ ਸੀ, ਬਹੁਤ ਜ਼ਿਆਦਾ ਸਮੈਲ ਮਾਰੀ ਜਾਂਦੀ ਸੀ ਉਹਦੇ ਵਿੱਚੋਂ, ਤੇ ਇੱਕੋ ਬੜੀ ਗੋਲੀ ਤੇਜ਼ ਰਫ਼ਤਾਰ ਦੇ ਨਾਲ ਮਤਲਬ ਉਹ ਉਸਨੇ ਗੱਡੀ ਵਿੱਚ ਠੋਕੀ ਹੈਗੀ, ਕਿਉਂਕਿ ਅਸੀਂ ਵੀ ਜਦੋਂ ਆਪਦੀ ਕਾਰ ਤੇ ਆ ਰਹੇ ਸੀ, ਵਿਜ਼ੀਬਿਲਟੀ ਜ਼ੀਰੋ ਸੀ। ਅਸੀਂ ਤਾਂ ਤੀਹ ਪੈਂਤੀ ਚਾਲੀ ਦੀ ਸਪੀਡ ਤੇ ਮੈਕਸਿਮਮ ਆ ਰਹੇ ਸੀ ਡਿਵਾਈਡਰ ਦੇਖ ਦੇਖ ਕੇ, ਤੇ ਸਾਨੂੰ ਇਹ ਗੱਡੀ ਕ੍ਰੋਸ ਕੀਤੀ ਸੀਗੀ ਰਸਤੇ ਦੇ ਵਿੱਚ, ਤੇ ਅਸੀਂ ਵੀ ਸਾਰੇ ਆਪਸ 'ਚ ਵੀ ਇਹ ਗੱਲਾਂ ਕਰ ਰਹੇ ਸੀ ਵੀ ਇਹ ਬੰਦਾ ਬੜਾ ਐਡੀ ਤੇਜ਼ੀ ਨਾਲ ਲੈ ਕੇ ਗਿਆ, ਦਿਖ ਤਾਂ ਕੁਛ ਰਿਹਾ ਨਹੀਂਗਾ। ਲੇਕਿਨ ਜਦੋਂ ਅਸੀਂ ਥੋੜੀ ਦੂਰੀ ਤੇ ਅੱਗੇ ਜਾ ਕੇ ਦੇਖਿਆ ਤਾਂ ਉਹ ਮਤਲਬ ਇਹਦੀ ਜਿਹੜੀ ਕਾਰ ਹੈਗੀ ਆ, ਟਰੱਕ ਦੇ ਵਿੱਚ ਅੰਦਰ ਇਸਨੇ ਘਸੋੜਤੀ ਸੀਗੀ ਪੂਰੀ ਤੇਜ਼ ਟੱਕਰ ਮਾਰ ਕੇ।
ਇੱਕ ਮੌਤ ਹੋਈ ਹੈ ਫਿਲਹਾਲ?
ਹਾਂਜੀ, ਇਸ ਦੇ ਵਿੱਚ ਇੱਕ ਮੌਤ ਹੋਈ ਹੈ ਤੇ ਇੱਕ ਸੀਰੀਅਸ ਹੈ ਜੀ, ਉਹ ਜ਼ਿੰਦਗੀ ਮੌਤ ਦੀ ਜੰਗ ਲੜ ਲੜ ਰਿਹਾ ਹੈਗਾ। ਉਹ ਡਾਕਟਰਾਂ ਵੱਲੋਂ ਜਵਾਬ ਵਾਂਗੂ ਹੀ ਹੈ ਜੀ, ਬਸ ਰੱਬ ਹੀ ਬਚਾ ਸਕਦਾ ਹੁੰਦਾ ਉਸ ਨੂੰ।